ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਪਿੰਡ ਪਹਾੜਪੁਰ, ਜ਼ਿਲ੍ਹਾ ਪਟਿਆਲਾ, ਜਿੱਥੇ ਕਿ ਕੁਝ ਦਿਨ ਪਹਿਲਾਂ ਦੋ ਪਰਿਵਾਰਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ ਸੀ ਤੇ ਸਾਡੇ ਨਾਲ ਇੱਕ ਪਾਰਟੀ ਖੜੇ ਨੇ ਤੇ ਇਹਨਾਂ ਦੇ ਸੱਟਾਂ ਲੱਗੀਆਂ ਸੀ ਤੇ ਲੋ ਜੀ ਗੱਲ ਕਰਦੇ ਇਹਨਾਂ ਨਾਲ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਅ, ਸਰ ਦੱਸ ਸਕਦੇ ਹੋ ਜਿਹੜਾ ਝਗੜਾ ਹੋਇਆ ਤੇ ਕਿਹੜੇ ਕਾਰਨਾਂ ਕਰਕੇ ਹੋਇਆ ਸੀ?
ਇਹ ਦੀਵਾਲੀ ਨੂੰ ਕਰਿਆ ਜੀ ਇਹਨਾਂ ਨੇ।
ਡੀਜੇ ਲੱਗੇ ਹੋਏ ਤੇ ਜੀ।
ਹਾਂ।
ਸਰ ਕਾਰਨ ਦੱਸ ਸਕਦੇ ਹੋ ਕੀ ਕਾਰਨ ਸੀ?
ਕਾਰਨ ਤਾਂ ਜੀ ਆਪਸ ਵਿੱਚ ਪੜਾਕੇ ਵਜਾਉਂਦੇ ਤੇ ਜਵਾਕ।
ਜੀ।
ਉਹ ਵੀ ਵਜਾ ਰਹੇ ਤੇ ਇਹ ਵੀ ਵਜਾ ਰਹੇ ਸੀਗੇ ਤੇ ਪੜਾਕਿਆਂ ਪਿੱਛੇ ਹੀ ਲੜ ਪਏ ਬਸ। ਅਸੀਂ ਅੰਦਰ ਸੀਗੇ ਤੇ ਮੈਂ ਤੇ ਮੇਰੇ ਘਰ ਦੇ ਤੇ ਮੇਰੀ ਬੇਟੀ।
ਬੇਟੇ ਨੂੰ ਚੱਕ ਕੇ ਬਾਹਰ
ਬੇਟੇ ਨੂੰ ਚੱਕ ਕੇ ਉਹ ਵਾਹਣ 'ਚ ਲਿਜਾ ਲੈ ਗਏ ਜੀ ਚਾਰ ਜਣਿਆਂ ਨੇ, ਚਾਰ ਜਣਿਆਂ ਨੇ ਉੱਥੇ ਦੱਬ ਕੇ ਕੁੱਟਿਆ ਪੂਰਾ ਇਹ।
ਸਰ ਇਸ ਕ- ਇਸ ਕਰਕੇ ਤੁਸੀਂ ਕੋਈ ਕੰਪਲੇਂਟ ਕਰੀ ਹੈ? ਤੁਹਾਨੂੰ ਥਾਣਾ ਕਿਹੜਾ ਲੱਗਦਾ ਹੈ ਸਰ, ਦੱਸ ਸਕਦੇ ਹੋ?
ਅਸੀਂ ਦਾਖਲ ਵੀ ਹੋਏ ਹਾਂ ਜੀ ਜਾ ਕੇ ਹਸਪਤਾਲ ਦੇ ਵਿੱਚ।
ਸਰ ਕਿਹੜਾ ਹਸਪੀਟਲ ਸੀ?
ਇਹ ਨਾਭਾ ਜੀ ਸਰਕਾਰੀ ਹਸਪਤਾਲ।
ਸਰ ਕੋਈ ਐਮ ਐਲ ਆਰ ਵਗੈਰਾ ਕੱਟੀ ਹੈ ਤੁਹਾਡੀ?
ਹਾਂ ਜੀ, ਆਹ ਕੱਟੀਆਂ ਹੋਈਆਂ ਮੇਰੇ ਹੱਥ 'ਚ ਨੇ।
ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦੀ ਜਿਹੜੀ ਐਮ ਐਲ ਆਰ ਆ ਸਾਡੇ ਹੱਥ ਅ, ਮਤਲਬ ਇਹ ਰਹੀ ਹੈ। ਤੇ ਸਰ ਹੋਰ ਕਿਸ ਕਿਸ ਦੇ ਸੱਟ ਲੱਗੀ ਦੱਸ ਸਕਦੇ ਹੋ?
ਇਹ ਮੇਰੇ ਵੀ ਮਾਰ ਗਏ ਤੇ ਜੀ।
ਜੀ।
ਤੇ ਮੇਰੇ ਘਰਦਿਆਂ ਦੇ ਵੀ ਮਾਰ ਗਏ ਸੀਗੇ। ਘਰਦਿਆਂ ਦੇ ਤਾਂ ਵੈਸੇ ਹੀ ਗੁੰਮ ਗੁੰਮ ਸੱਟਾਂ ਦੀਆਂ।
ਜੀ।
ਤੇ ਮੁੰਡੇ ਦੇ ਜ਼ਿਆਦਾ ਸੱਟ ਮਾਰੀ ਦੀ, ਇਹਨੇ ਖੂਨ ਦੀਆਂ ਉਲਟੀਆਂ ਕਰੀਆਂ ਨੇ ਤੇ ਫਿਰ ਮੈਂ ਇਹਨੂੰ ਇੱਕ ਵਜੇ ਮੈਂ ਹਸਪਤਾਲ ਲੈ ਕੇ ਗਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨ ਸੋਨੀ ਹੈ ਜੀ।
ਕੱਟੋ ਜੀ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਨੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਝਗੜਾ ਹੋਇਆ?
ਹਾਂਜੀ, ਇਹਨਾਂ ਨੇ ਮੈਨੂੰ ਦੀਵਾਲੀ ਵਾਲੇ ਦਿਨ ਕੁੱਟਿਆ ਜੀ ਇਹਨਾਂ ਨੇ।
ਦੱਸ ਸਕਦੇ ਹੋ ਕੌਣ ਕੌਣ ਸੀ, ਕਿਹਨਾਂ ਨੇ ਕੁੱਟਿਆ ਸੀ?
ਹਾਂਜੀ, ਪੰਮੀ, ਕਾਲਾ, ਜੀਤਾ, ਇਹਨਾਂ ਦਾ ਮੁੰਡਾ ਰਿੱਕੀ ਹੈ ਜੀ।
ਤੁਹਾਡਾ ਕੋਈ ਮੈਡੀਕਲ ਵਗੈਰਾ ਹੋਇਆ ਜੇ ਸੱਟਾਂ ਸੁੱਟਾਂ ਲੱਗੇ ਨੇ ਤੁਹਾਡੇ?
ਹਾਂਜੀ ਹਾਂ, ਸਾਰਾ ਕੁਝ ਹੋਇਆ, ਰਿਪੋਰਟਾਂ ਨੇ ਆ ਮੇਰੀਆਂ ਜੀ।
ਤੇ ਤੁਹਾਡੀ ਸੁਣਵਾਈ ਹੋ ਰਹੀ ਹੈ? ਮਤਲਬ ਕੋਈ ਆਇਆ ਹੈ ਇੱਥੇ ਕੋਈ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕੋਈ ਵੀ?
ਨਹੀਂ, ਇੱਥੇ ਕੋਈ ਨਹੀਂ ਆਇਆ ਹੈਗਾ ਜੀ, ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜੀ ਇਹਨਾਂ ਨੇ।
ਕਾਰਨ ਕੀ ਹੈ ਨਾ ਸੁਣਵਾਈ ਹੋਣ ਦਾ?
ਕਾਰਨ ਇਹਨਾਂ ਨੇ ਬਸ ਜੀ ਪੈਸੇ ਪੂਸੇ ਦਿੱਤੇ ਹੋਏ ਉਹਨਾਂ ਨੂੰ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ ਜੀ।
ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ ਤੇ ਜਿਹੜਾ ਝਗੜਾ ਹੋਇਆ ਤੇ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਕਰਮਜੀਤ ਕੌਰ ਹੈ ਜੀ।
ਜੀ।
ਤੇ ਮੇਰੇ ਭਰਾ ਦਾ ਝਗੜਾ ਹੋਇਆ ਸੀ। ਚਲੋ ਜੀ, ਅਸੀਂ ਪਤਾ ਸਤਾ ਲੈਣ ਆਏ, ਅਸੀਂ ਕੋਈ ਗੱਲਬਾਤ ਨਹੀਂ ਕਰੀ। ਇਹਨਾਂ ਨੇ ਵੀਡੀਓ ਵੂਡੀਓ ਬਣਾਈ, ਪਹਿਲਾਂ ਵੱਡੇ ਮੁੰਡੇ ਦੀ ਬਣਾਈ ਵੀਡੀਓ ਤੇ ਫਿਰ ਮੇਰਾ ਬੇਟਾ ਫੌਜੀ, ਮੇਰੇ ਪਾਪਾ ਜੀ ਖੜੇ ਨੇ, ਇਹਨਾਂ ਦਾ ਪਤਾ ਲੈਣ ਆਇਆ ਸੀ।
ਜੀ।
ਇਹਨਾਂ ਦੀ ਆਪਸ ਵਿੱਚ ਪਤਾ ਨਹੀਂ ਸਾਨੂੰ ਤਾਂ ਕੀ ਹੋਇਆ ਕੀ, ਮੈਂ ਤਾਂ ਹੈ ਨਹੀਂ ਸੀ ਨਾਲ।
ਜੀ।
ਇਹਨਾਂ ਨੇ ਮੇਰੇ ਬੇਟੇ ਦੀ ਵੀਡੀਓ ਬਣਾ ਕੇ ਕਹਿੰਦੇ ਗੋਲੀ ਚਲਾਤੀ ਜੀ ਰਾਤ ਨੂੰ।
ਅ, ਤੁਹਾਡਾ ਬੇਟਾ ਇਸ ਟਾਈਮ ਕਿੱਥੇ ਹੈ ਤੇ ਕੀ ਨਾਮ ਹੈ ਉਸਦਾ?
ਉਹਦਾ ਨਾਮ ਬਲਕਾਰ ਸਿੰਘ ਆ ਫੌਜੀ।
ਇਸ ਟਾਈਮ ਹੈਗੇ ਨੇ ਉਹ?
ਨਹੀਂ ਜੀ, ਉਹ ਡਿਊਟੀ ਚਲੇ ਗਏ।
ਕੀ ਮਤਲਬ ਕੀ ਇਲਜ਼ਾਮ ਕੀ ਲਗਾਇਆ ਸੀ ਉਹਨਾਂ ਤੇ?
ਉਹਨਾਂ ਦੇ ਇਲਜ਼ਾਮ ਇਹ ਲਾਤਾ ਵੀ ਉਹਨੇ ਗੋਲੀ ਚਲਾਤੀ।
ਅ, ਗੋਲੀ ਚਲਾਈ ਸੀ ਉਹਨਾਂ ਨੇ?
ਨਾ ਜੀ, ਉਹਦੇ ਕੋਲ ਤਾਂ ਰਿਵਾਲਵਰ ਹੈ ਨਹੀਂ, ਕੁਛ ਵੀ ਨਹੀਂ।
ਤੇ ਕਿਹਨਾਂ ਨੇ ਇਲਜ਼ਾਮ ਲਾਏ ਸੀ, ਨਾਮ ਦੱਸ ਸਕਦੇ ਹੋ?
ਉਹ ਇੱਕ ਪੰਮੀ ਆ ਜੀ, ਵਿੱਚੇ ਕਾਲਾ, ਵਿੱਚੇ ਜੀਤਾ, ਵਿੱਚੇ ਇਹਨਾਂ ਦਾ ਮੁੰਡਾ ਰਿੱਕੀ।
ਭਜਨ ਸਿੰਘ ਹੈ ਜੀ।
ਸਰ, ਜਿਹੜਾ ਝਗੜਾ ਹੋਇਆ ਸੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੇ ਭਰਾ ਦੀ ਲੜਾਈ ਹੋਈ ਤੀ ਜੀ, ਮੇਰੇ ਭਤੀਜੇ ਨਾਲ ਹੋਈ ਤੀ ਜੀ। ਮੈਂ ਉਸ ਚਸ਼ਮਦੀਦ ਦਾ ਗਵਾਹ ਵੀ ਹਾਂ ਜੀ, ਮੈਂ ਇੱਥੇ ਹੀ ਖੜ੍ਹਾ ਤੀ ਜੀ।
ਜੀ।
ਅਤੇ ਇਹ ਮੁੰਡੇ ਨੇ ਪੜਾਕਾ ਜ਼ਮੀਨ 'ਚ ਸਿੱਟਿਆ ਜੀ, ਭਤੀਜੇ ਨੇ ਮੇਰੇ ਨੇ, ਛੋਟੇ ਨੇ।
ਜੀ।
ਅਤੇ ਇਹਦਾ ਮੁੰਡਾ ਆਇਆ ਜੀ, ਉਹ ਗਾਲਾਂ ਕੱਢਦਾ ਆਇਆ ਅਤੇ ਉਹਨੇ ਆ ਕੇ ਇਹਨੂੰ ਜੱਫਾ ਪਾਇਆ ਜੀ ਮੁੰਡੇ ਨੂੰ, ਅਤੇ ਇਹ ਛਡਾਉਣ ਲੱਗਿਆ ਜੀ, ਹਰਬੰਸ ਸਿੰਘ ਦਾ ਬੇਟਾ।
ਜੀ।
ਛਡਾਉਂਦੇ ਨੂੰ ਜੀ ਇਹਨੂੰ ਚਾਰਾਂ ਨੇ ਆ ਕੇ ਜ਼ਮੀਨ 'ਚ ਸਿੱਟ ਲਿਆ ਜੀ। ਜ਼ਮੀਨ 'ਚ ਸਿੱਟ ਕੇ ਜੀ ਬਹੁਤ ਕੁੱਟਿਆ ਇਹਨਾਂ ਨੇ। ਮੈਂ ਛਡਾਈ, ਬਹੁਤ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਛੱਡਿਆ ਨਹੀਂ ਜੀ। ਮੂੰਹ 'ਚੋਂ ਖੂਨ ਨਿਕਲਿਆ ਜੀ, ਬਹੁਤ ਕੁਛ ਇਹਦਾ, ਬਲਕਿ ਨੁਕਸਾਨ ਬਹੁਤ ਜ਼ਿਆਦਾ ਕਰਿਆ ਜੀ। ਅਤੇ ਬਾਕੀ ਪਹਿਲਾਂ ਮੇਰੇ ਨਾਲ ਵੀ।
ਸਰ, ਜਦੋਂ ਇਹਨਾਂ ਨੂੰ ਹਸਪੀਟਲ ਲੈ ਕੇ ਗਏ ਨੇ, ਨਾਭਾ ਹਸਪੀਟਲ, ਉਦੋਂ ਤੁਸੀਂ ਨਾਲ ਸੀ ਇਹਨਾਂ ਦੇ?
ਹਾਂਜੀ, ਮੈਂ ਨਾਲ ਸੀ ਜੀ, ਮੈਂ ਹੀ ਦਾਖਲ ਕਰਵਾ ਕੇ ਆਇਆ ਸੀ ਜੀ।
ਜੀ।
ਹਾਂਜੀ, ਅਤੇ ਦਾਖਲ ਕਰਵਾ ਕੇ ਆਏ ਜੀ, ਉਦੋਂ ਬਾਅਦ ਫਿਰ ਅਸੀਂ ਘਰ ਆ ਗਏ ਸੀਗੇ ਜੀ। ਅਤੇ ਉਦੋਂ ਬਾਅਦ ਫਿਰ ਮੇਰੇ ਭਾਈ 'ਤੇ ਹਮਲਾ ਕਰਿਆ ਜੀ ਇਹਨਾਂ ਨੇ ਹੋਸਪਿਟਲ 'ਚ।
ਹਸਪੀਟਲ ਸਰ ਜਦੋਂ ਹਮਲਾ ਹੋਇਆ ਉਸ ਟਾਈਮ ਕਿੰਨੇ ਜਣੇ ਸੀ ਤੇ ਕੀ ਕੀ ਨਾਮ ਸੀ ਉਹਨਾਂ ਦਾ?
ਇਹ ਬਲਕਿ ਦੋ ਜਾਣੇ ਸੀ ਜੀ ਇਹ, ਬਲਕਿ ਇਹਦਾ ਮੁੰਡਾ ਦੇਖਿਆ ਗਿਆ ਜੀ।
ਜੀ। ਕੀ ਨਾਮ ਸਰ, ਨਾਮ ਦੱਸ ਸਕਦੇ ਹੋ?
ਰਿੱਕੀ ਹੈ ਜੀ ਮੁੰਡੇ ਦਾ ਨਾਮ।
ਕੀ ਨਾਮ ਹੈ ਤੁਹਾਡਾ ਤੇ ਜਿਹੜਾ ਝਗੜਾ ਹੋਇਆ ਸੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਮੈਂ ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਜੀ ਜੀ।
ਇਹਨਾਂ ਦਾ ਪਹਿਲਾਂ ਕੋਈ ਝਗੜਾ ਹੋਇਆ, ਉਹ ਉਦੋਂ ਬਾਅਦ ਹਟਾ ਹਟੂ ਕੇ ਅਸੀਂ ਅੰਦਰ ਬਹਿ ਗਏ।
ਜੀ।
ਅੰਦਰ ਬਹਿ ਕੇ ਫਿਰ ਜਦ ਮੇਰੇ ਭਤੀਜੇ ਦੇ ਸੋਨੀ ਸਿੰਘ ਦੇ ਮੂੰਹ ਚੋਂ ਖੂਨ ਆਇਆ, ਖੂਨ ਦੀਆਂ ਉਲਟੀਆਂ ਆਈਆਂ ਜੀ।
ਜੀ। ਜੀ।
ਅਸੀਂ ਰਾਤ ਨੂੰ ਇੱਕ ਵਜੇ ਲੈ ਕੇ ਹਸ ਹੋਸਪਿਟਲ ਗਏ, ਉੱਥੇ ਦਾਖਲ ਕਰਾਇਆ। ਮੈਂ ਨਾਲ ਤੀ ਮੌਜੂਦਾ ਸੀ।
ਜੀ।
ਹਾਂਜੀ, ਉਦੋਂ ਬਾਅਦ ਫਿਰ ਮੇਰਾ ਭਾਣਜਾ ਆਇਆ ਮਿਲਣ ਜੀ। ਉਹਨੇ ਡਿਊਟੀ ਤੋਂ ਆਹ ਛੁੱਟੀ ਖਤਮ ਹੋ ਗਈ ਤੀ ਜੀ ਉਹਦੀ, ਉਹਨੇ ਡਿਊਟੀ ਜਾਣਾ ਤੀ। ਮੇਰੇ ਪਾਪਾ ਜੀ ਦਾ ਪਤਾ ਲੈਣ ਆਇਆ ਅਤੇ ਇਹਨਾਂ ਦਾ ਤੂੰ ਤੂੰ ਮੈਂ ਮੈਂ ਹੋਏ ਨੇ ਜੀ।
ਜੀ।
ਮੈਂ ਇਹਨਾਂ ਨੂੰ ਬਿਠਾਇਆ ਅੰਦਰ, ਕੋਈ ਕੋਈ ਇਹੋ ਜਿਹੀ ਗੱਲ ਨਹੀਂ ਤੀ। ਬਾਅਦ 'ਚ ਕਹਿੰਦੇ ਜੀ ਇਹਨਾਂ ਨੇ ਗੋਲੀ ਚਲਾਈ ਆ।
ਹਾਂਜੀ ਸਰ, ਕੀ ਇਨਸਾਫ ਚਾਹੁੰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਸਰ, ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਉਹ ਚਾਹੁੰਦੇ ਹਾਂ।
ਗੱਲ ਪੰਜਾਬ ਦੀ ਟੀਵੀ ਨਾਲ ਬਣੇ ਰਹੋ। ਮੈਂ ਪੂਨਮ, ਕੈਮਰਾਮੈਨ ਅਮਰਿੰਦਰ ਸਿੰਘ ਨਾਲ।